ਅੱਜ ਆਪਾਂ ਨੋਨੇ ਨਗਰ ਦੇ ਵਿੱਚ ਜੁੜੇ ਹਾਂ, ਜਿੱਥੇ ਪੀਰਾਂ ਦੀ ਯਾਦ ਦੇ ਵਿੱਚ ਵੱਡਾ ਤੇ ਭਾਰੀ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ।
ਭਾਈ ਨਾਲ ਹੀ ਪਾ ਲਓ, ਪਾ ਲਓ ਸਰੂਪਾ, ਪਾ ਦਿਓ, ਪਾ ਦਿਓ।
ਮੈਂ ਵੱਡਾ ਧੰਨਵਾਦ ਕਰਦਾ ਸਾਰੇ ਨੋਨੇ ਨਗਰ ਦਾ।
ਭਾਈ ਇਹਦਾ ਸਰੂਪੇ ਨੂੰ ਹੱਥ ਰੱਖਿਓ।
ਪਹਿਲਾਂ ਬਾਬਾ ਜੀ ਦੇ ਟਰੈਕਟਰ ਤੇ ਬੈਠੇ ਨੇ, ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਸਾਡੇ ਪਿੰਡ ਦੀ ਜਿਹੜੀ ਮਹਾਂਪੁਰਸ਼ਾਂ ਨੇ ਸਾਡੇ ਪਿੰਡ ਨੂੰ ਜੋ ਕਹਿ ਦਈਏ ਕਿ ਜਿੱਦਾਂ ਲਾ ਲਓ ਕੋਈ ਵਾਰ ਹੋਇਆ ਹੁੰਦਾ ਪਿੰਡ ਨੂੰ, ਮਹਾਂਪੁਰਸ਼ਾਂ ਦੇ ਬੋਲ ਸੀ ਕਿ ਜਿਹੜੀ ਛਿੰਝ ਹੈ, ਜਿਹੜੀ ਕੁਸ਼ਤੀਆਂ, ਉਹ ਸਾਡੇ ਪਿੰਡ ਦੇ ਵਿੱਚ ਚੜ੍ਹਦੇ ਪਾਸੇ ਅਖਾੜਾ ਹੋਵੇ ਤੇ ਉੱਥੇ ਕੁਸ਼ਤੀਆਂ ਕਰਵਾਈਆਂ ਜਾਣ।
ਨਾਲ ਹੋਇਓ। ਪ੍ਰਧਾਨ ਜੀ, ਤੁਸੀਂ ਉੱਥੇ ਆਓ। ਬਸ ਸਾਹਮਣੇ ਰੱਖਿਓ ਭਾਈ। ਵੇਟ ਕਰੋ ਭਾਈ, ਨਾਲ ਹੋਇਓ ਭਾਈ, ਨਾਲ ਹੋਇਓ ਭਾਈ, ਨਾਲ ਹੋਇਓ।
ਇਹ ਲੰਮੀ ਪਰੰਪਰਾ ਚੱਲਦੀ ਆ ਰਹੀ ਹੈ, ਮਹਾਂਪੁਰਸ਼ਾਂ ਦੇ ਬੋਲ ਨੇ। ਅੱਜ ਵੀ ਤੁਸੀਂ ਕਦੀ ਕਿਸੇ ਨੇ ਸਾਂਭੀ ਜ਼ਿੰਮੇਵਾਰੀ, ਕਦੀ ਕਿਸੇ ਨੇ, ਕਦੀ ਸਾਂਭਦੇ ਸਾਂਭਦੇ ਨੌਜਵਾਨਾਂ ਨੂੰ ਕੋਈ ਨਾ ਕੋਈ ਸਾਂਭਦਾ ਆਉਂਦਾ ਜ਼ਿੰਮੇਵਾਰੀਆਂ, ਉਹ ਜ਼ਿੰਮੇਵਾਰੀਆਂ ਦੇ ਵਿੱਚ ਆਪਾਂ ਸਾਰੇ ਜੁੜ ਅਰਸ਼ ਚੋਲੇ ਵਾਂਗੂ ਕੱਦ ਵੀ 6 ਫੁੱਟ, ਪਰ ਆਹ ਮੁੰਡਾ ਕੀ ਦੇ ਬਾਹਰ ਕੱਢ ਕੇ ਤੇ ਜੱਫਾ ਟੌਪ ਦਾ ਨੋਨੇ ਦੀ ਟੀਮ ਦੇ ਸੋਹਣੇ ਪੱਟ ਦਾ ਵਾਧਾ ਕਰ ਗਿਆ। ਤਾੜੀਆਂ ਖੁੱਲ ਕੇ ਮਾਰੋ ਨੋਨੇ ਵਾਲਿਓ, ਏਦਾਂ ਨਹੀਂ ਗੱਲ ਬਣਨੀ।
ਬਾਬਾ ਰਿਕਾਰਡਿੰਗ ਕੱਢ ਲਓ, ਬਾਵਾ ਰਿਕਾਰਡਿੰਗ।
ਜਿੱਦਾਂ ਮਾਲਵੇ ਦੇ ਕਮੈਂਟਰ ਬੋਲਦੇ ਹੁੰਦੇ ਆ ਕਿ ਕੱਢੋ ਬੁੱਕਲਾਂ ਜੀ ਵਿੱਚੋਂ ਹੱਥ ਤੇ ਮਾਰੋ ਤਾੜੀਆਂ ਖੁੱਲ ਕੇ। ਪੈਂਦੀ ਰੇਡ ਠੱਠੀਆਂ ਪਿੰਡ ਹੈ, ਜੰਡਿਆਲੇ ਗੁਰੂ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ, ਬਿਲਕੁਲ ਬੰਡਾਲੇ ਦੇ ਲਾਗੇ ਕਰਕੇ।
ਪਿੱਛੇ ਆ ਜਾਣਗੇ।
ਅਮਰਤ ਦੀ ਰੇਡ 400 ਟੌਪਰ ਨੇ ਬਿਲਕੁਲ ਨਵੇਂ ਪਿੰਡ ਵਾਲੇ ਇੱਕ ਨੰਬਰ ਤੇ ਟੱਚ। ਠੱਠੀਆਂ ਵਾਲਾ ਸੋਹਣਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। ਪਾਓ ਸਰਦਾਰਾ ਕਬੱਡੀ, ਸਿੱਖ ਸਰਦਾਰ ਕਬੱਡੀ ਪਾਉਂਦੇ ਨੇ, ਅੱਗੇ ਵੱਲ ਵੱਧ ਚੁੱਕਿਆ ਹੈ। ਬਾਈ ਜਿਹੜਾ ਵਾਧੂ ਪਲੇਅਰ ਵੀ ਹੈ ਤੇ ਜਿਹੜਾ ਵਾਧੂ ਕੋਈ ਗਰਾਊਂਡ ਦੇ ਵਿੱਚ ਉਹ ਵੀ ਪਾਸੇ ਹਟ ਜਾਓ। ਪੈਂਦੀ ਰੇਡ ਸਿੱਖ ਸਰਦਾਰ ਜੀ, ਗੋਪੀ ਅਲਗੋਂ ਕੋਠੀ ਵਾਲਾ ਫੇਰ ਜੱਫਾ, ਉਹ ਗੋਪੀ ਅਲਗੋਂ ਕੋਠੀ ਵਾਲਾ ਫੇਰ ਜੱਫਾ, ਇਹ ਗੋਪੀ ਅਲਗੋਂ ਕੋਠੀ ਦਾ ਉਹ ਫੇਰ ਜੱਫਾ ਲਾਉਂਦਾ ਹੋਇਆ ਯਤਨ ਕਰਦਾ ਹੋਇਆ ਯਤਨ। ਵੇਖ ਬੁੱਧ ਸਿੰਘ ਕਿਹੜੇ ਪਾਸੇ ਨੂੰ ਪੁਆਇੰਟ ਜਾਂਦਾ। ਉਹ ਬੁੱਧ ਸਿੰਘ ਦੀ ਕੋਟ ਗਊ ਬਾਟਾ ਵਾਲੇ ਰੈਫਰੀਸ਼ਿਪ ਉਹ ਤਕੜੀ ਨਿਭਾ ਰਿਹਾ ਤੇ ਪੁਆਇੰਟ ਨਵੇਂ ਪਿੰਡ ਦਾ। ਹੁਣ ਕਬੱਡੀ ਪਾ ਰਿਹਾ ਪੰਡਾਲੇ ਵਾਲਾ, ਜਸ਼ਨ ਸਿੰਘ ਨਾਮ ਹੈ, ਅੱਗੇ ਵੱਲ ਵੱਧ ਚੁੱਕਿਆ ਹੈ ਕਿ 35 ਅੱਖਰ ਪੰਜਾਬੀ ਦੇ ਪਹਿਲੇ ਅੱਖਰ ਤੇ ਆਉਂਦਾ ਊੜਾ, ਜਦੋਂ ਮਹਾਰਾਜ ਦੀ ਤਾਜ ਦਾ ਜੋੜਾ ਇਹ ਸਰਦਾਰ ਕਹਿ ਰਹੇ ਆ ਪਾਣੀ ਆਪੇ ਆਉਣਾ, ਜਦੋਂ ਵੇਖ ਲਿਆ ਤੁਹਾਡੇ ਮੁੜਕਾ ਪਿੰਡ ਦੇ ਪਾਣੀ ਆਪੇ ਆਉਣਾ ਮੇਲਿਆਂ ਵਾਲਿਆਂ ਨੇ।
ਉਹ ਲਾਈ ਯਾਰ।
ਮੁੰਡਿਆਂ ਦੇ ਜ਼ੋਰ ਲੱਗਦੇ ਆ, ਪਾਣੀ ਦਾ ਪ੍ਰਬੰਧ ਆਪੇ ਹੋਣਾ। ਪੈਂਦੀ ਰੇਡ ਇੱਕ ਨੰਬਰ ਤੇ ਟੱਚ, ਗੱਭਰੂ ਨਵੇਂ ਪਿੰਡ ਵਾਲਾ ਸੋਹਣਾ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। ਪਾਓ ਜਸ਼ਨ ਕਬੱਡੀ, ਫੇਰ ਜਸ਼ਨ ਦੀ ਰੇਡ ਪੈਣੀ ਆ ਰਹੀ ਹੈ ਕਿ ਬੰਦ ਬੰਦ ਕਟਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ, ਕਿ ਪੰਥ ਖਾਲਸਾ ਪਲਿਆ ਸ਼ਾਮੇ ਤਲਵਾਰਾਂ ਦੇ, ਕਿ ਪੰਥ ਖਾਲਸਾ ਪਲਿਆ ਸ਼ਾਮੇ ਤਲਵਾਰਾਂ ਦੇ। 400 ਟਾਪਰ ਨੇ ਨਵੇਂ ਪਿੰਡ ਵਾਲੇ। ਹੁਣ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਹੈ? ਗੱਲ ਸਮੇਂ ਦੀ ਹੋ ਰਹੀ ਹੈ, ਗੱਲ ਸਮੇਂ ਦੀ ਹੋ ਰਹੀ ਹੈ, ਔਰ ਗੱਲ ਸਮੇਂ ਦੀ ਹੋ ਰਹੀ ਹੈ। ਇੱਕ ਨੰਬਰ ਤੋਂ ਗੱਭਰੂ ਔਰ ਲੱਗਦਾ ਘੁੱਟ ਟੁੱਟ ਕੇ, ਪਰ ਜਸ਼ਨ ਬੰਡਾਲੇ ਵਾਲਾ ਨੋਨਿਆਂ ਦੀ ਟੀਮ ਦੇ ਲਈ ਸੋਹਣੇ ਪੁਆਇੰਟ ਦਾ ਵਾਧਾ ਕਰ ਗਿਆ। ਆਕਾਸ਼ ਧਾਰਾ ਕਬੱਡੀ ਇੱਕ ਦੀ ਦੋਵੇਂ ਗੋਲ ਜਾਂਦੇ ਯਾਰ, ਸੱਟ ਲੱਗੀ ਹੈ।
ਮੁੰਡਾ ਨੋਨਿਆਂ ਵਾਲਾ, ਇਹਦੇ ਗੋਡੇ ਤੇ ਥੋੜੀ ਜਿਹੀ ਸੱਟ ਲੱਗੀ ਹੈ, ਇਸ ਕਰਕੇ ਜਿਹੜਾ ਕਬੱਡੀ ਹੈ ਕਹਿੰਦਾ ਕਿ ਇੱਕ ਦੋ ਕਬੱਡੀਆਂ ਪਾਵਾਂਗੇ, ਕਿਉਂਕਿ ਪਲੇਅਰ ਇਹ ਖੇਡ ਹੀ ਸੱਟਾਂ ਫੇਟਾਂ ਦੀ ਹੈ। ਇਹ ਪਲੇਅਰ ਜਦੋਂ ਤਿਆਰ ਕਰਨਾ ਹੋਵੇ ਬੜੀ ਔਖੀ ਗੱਲ ਹੁੰਦੀ ਹੈ। ਇਹ ਤੁਹਾਨੂੰ ਪਹਿਲਵਾਨ ਹੋਏ ਨੂੰ ਪੁੱਛ ਕੇ ਦੇਖੋ ਕਿੱਦਾਂ ਪਹਿਲਵਾਨ ਤਿਆਰ ਕਰੀਦਾ ਤੇ ਕਿੱਦਾਂ ਕਬੱਡੀ ਦਾ ਪਲੇਅਰ ਤਿਆਰ ਕਰਨੇ ਔਖੇ ਹੈ। ਆਹ ਵੀ ਠੱਠੀਆਂ ਵਾਲਾ ਰੇਡ ਪਾਉਣ ਦੇ ਅੱਗੇ ਵਰਤਿਆ ਹੋਇਆ, ਇਹਦਾ ਦੀਪ ਨਾਮ ਤੇ ਠੱਠੀਆਂ ਪਿੰਡ ਪ੍ਰੋਪਰ ਬਿਲਕੁਲ ਤਿਆਰ ਖੜਿਆ ਚੌਹਾਂ ਦੇ ਵਿੱਚ।
ਓ ਯਾਰ, ਸਾਈਡ ਤੋਂ ਯਾਰ।
ਹੁਣ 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 ਕਿਹੜੇ ਗੱਭਰੂ ਨੇ ਚਰਚੇ ਕਰਵਾਉਣੇ ਆ? ਦਿੱਤੀ ਕੈਂਚੀ ਪਾ ਦਿੱਤੀ ਗੱਭਰੂ ਨੇ ਕਿ ਸਾਡੇ ਪੰਡ ਜੀਣ ਦੀ ਕੰਧ ਰਹੀ ਮਜ਼ਬੂਤੀ ਨਹੀਂ, ਜਦ ਪੁੱਠੀ ਪੈ ਜੇ ਰੇਡਰ ਨੂੰ ਉਹ ਫਿਰ ਬਣਦੀ ਗੱਲ ਕਸੂਤੀ ਨਹੀਂ। ਹੁਣ ਛੱਡ ਦੇ ਠੱਠੀਆਂ ਵਾਲਾ ਜ਼ੋਰ। ਐ ਕਹਿੰਦੇ ਫਿਰਦੀ ਉਹ ਇੱਕ ਬਠਿੰਡਾ ਗੱਭਰੂ ਨੇ ਲਿਖ ਕੇ ਐਨ ਜੱਫਾ ਲਾ ਕੇ ਬਾਜਾ ਬਾਜਾ ਕਰਵਾ ਦਿੱਤੀ ਹੈ। ਮੁਕਾਬਲੇ ਸੋਹਣੇ ਖੇਡੇ ਜਾ ਰਹੇ ਹੈ। ਪੈਂਦੀ ਰੇਡ, ਮੁੰਡਾ ਨਵੇਂ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। 400 ਟਾਪਰ ਨੇ ਹੁਣ ਚੌਹਾਂ ਦੇ ਵਿੱਚੋਂ ਨੋਨਿਆਂ ਵਾਲਾ ਕਿਹੜਾ ਗੱਭਰੂ ਚਰਚੇ ਕਰਵਾਉਂਦਾ? ਇੱਕ ਕੰਨੀ ਤੇ ਬੁੱਲੂ ਹੈ ਤੇ ਦੂਸਰੀ ਕੰਨੀ ਤੋਂ ਮਾਂਗਾ ਸਰਾਏ ਗੁਰਜੰਟ ਦਾ ਪਿੰਡ ਹੈ। ਆਹ ਕਹਿੰਦੇ ਗੱਭਰੂ ਢੋਟੀਆਂ ਪਿੰਡ ਵਾਲਾ ਡੱਕਣ ਦੀ ਕੋਸ਼ਿਸ਼ ਤਿੰਨਾਂ ਰੇਡਾਂ ਤੇ ਕਰਨ।
ਬਾਬਾ ਰਿਕਾਰਡਿੰਗ ਕਰ ਲਾ।
ਉਧਰੋਂ ਸਾਹਿਲ ਵੱਲੋਂ ਤਿੰਨ ਕਬੱਡੀਆਂ ਹੋਣਗੀਆਂ ਬੰਡਾਲੇ ਵਾਲੇ ਜਸ਼ਨ ਦੀਆਂ 500 ਰੁਪਏ ਦੀਆਂ। ਸਾਹਿਲ ਸਾਡਾ ਵੀਰ ਤਰਨ ਤਾਰਨ ਵਾਲਾ ਸਾਹਿਬ, ਪੈਸੇ ਕੋਲ ਹੀ ਰੱਖ ਜੀ, ਕੋਈ ਪਤਾ ਨਹੀਂ ਜੱਫਾ ਲਾ ਕੇ ਫਿਰ ਜਾਫੀ ਨੂੰ ਦੇਣੇ ਪੈ ਜਾਂਦੇ ਹੁੰਦੇ ਆ। ਇੱਧਰ ਵੀ ਬਗਾਨਾ ਨੇ ਟੰਗਤਾ, ਇੱਧਰ ਵੀ ਗੱਭਰੂ ਨੂੰ ਆਣ ਕਹਿੰਦੇ ਲਾ ਕੇ ਤਕੜਾ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ ਕਾਲੀ ਨਵੇਂ ਪਿੰਡ ਵਾਲਾ। ਅੱਜ ਦੇ ਟਾਈਮ ਦੇ ਵਿੱਚ ਕਾਲੀ ਤੇਰਾ ਦੌਰ ਚੱਲਦਾ ਹੈ। ਆ ਕਾਲੀ ਆ ਨਵੇਂ ਪਿੰਡ ਵਾਲਾ ਜਿਹਨੇ ਕਬੱਡੀ ਪਹਿਲੀਆਂ ਦੇ ਵਿੱਚ ਪਾਈ ਹੈ ਤੇ ਪੁਆਇੰਟ ਸੋਹਣਾ ਨਵੇਂ ਪਿੰਡ ਦੇ ਲਈ ਜੋੜਿਆ ਹੈ। ਪੈਂਦੀ ਰੇਡ ਮਾਂਗਾ ਸਰਾਏ ਪਿੰਡ ਗੁਰਜੰਟ ਦਾ, ਕਹਿ ਦਈਏ ਕਿ ਬਿਲਕੁਲ ਕੱਥੂ ਨੰਗਲ ਦਾ ਇਲਾਕਾ ਹੈ, ਆਹ ਕੱਥੂ ਨੰਗਲ ਦਾ ਇਲਾਕਾ ਹੈ, ਪਰ ਮਿਹਨਤ ਇਹਨੇ ਪੱਧਰੀ ਦੀ ਗਰਾਊਂਡ ਦੇ ਵਿੱਚ ਲਾਈ ਹੈ, ਜਿੱਥੇ ਸੰਭਾ ਕਬੂਤਰ ਪੱਧਰੀ ਵਾਲਾ ਕਿ 15 ਪਲੇਅਰ ਆ ਜਿਹੜੇ ਇੰਟਰਨੈਸ਼ਨਲ ਨਿਕਲੇ ਆ। ਉਹਨਾਂ ਚੌਹਾਂ ਪਿੰਡਾਂ ਦੇ ਵਿੱਚ ਇੱਕ ਪੱਧਰੀ ਪਿੰਡ ਵੀ ਆਉਂਦਾ ਹੈ। ਟੌਪ ਦਾ ਮੁਕਾਬਲਾ ਖੇਡਿਆ ਜਾ ਰਿਹਾ, ਪੱਧਰੀ ਵਾਲੇ ਸੰਮੇ ਦਾ ਚੰਡਿਆ ਹੋਇਆ ਉਹ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਪੈਂਦੀ ਰੇਡ ਨੋਨਿਆਂ ਵਾਲੇ ਤੁਹਾਡੇ ਪਿੰਡ ਵਾਲੇ ਤੇ, ਮਾਰੋ ਤਾੜੀਆਂ ਮੁੰਡੇ ਵਾਸਤੇ, ਮਾਰੋ ਕਾਸ਼ ਕਬੱਡੀ ਪਾ ਰਿਹਾ ਨੋਨੇ ਪਿੰਡ ਵਾਲਾ। ਚੌਹਾਂ ਦੇ ਵਿੱਚ ਲੱਗਿਆ ਮੁੰਡਾ ਟੁੱਟ ਕੇ ਨਵੇਂ ਪਿੰਡੀਆ ਭੱਜ ਕਾਸ਼, ਥੋੜੀ ਜਿਹੀ ਸੱਟ ਲੱਗੀ ਹੈ ਮੁੰਡੇ ਦੇ ਪਰ ਭਾਜ ਬੜੀ ਹੈ ਮੁੰਡੇ ਦੇ। ਜਦੋਂ ਪੱਧਰੀ ਦੀ ਟੀਮ ਦੇ ਲਈ ਇਹ ਕਬੱਡੀਆਂ ਪਾਉਂਦਾ, ਫਿਰ ਬਾਹਰ ਉਸਤਾਦ ਸੰਮਾ ਕਬੂਤਰ ਜਿਹਦੇ ਕੋਲ ਇਹ ਬਰੀਕੀਆਂ ਸਿੱਖਦੇ ਆ, ਉਹ ਕਹਿੰਦਾ ਕਿ ਆਹ ਮੁੰਡੇ ਜਿਹੜਾ ਆਉਣ ਵਾਲਾ ਕਬੱਡੀ ਦਾ ਚੰਗਾ ਭਵਿੱਖ ਲੈ ਕੇ ਆਉਣਾ ਹੈ। ਪੈਂਦੀ ਰੇਡ ਸਰਦਾਰ ਕਬੱਡੀ ਪਾਉਂਦੇ ਅੱਗੇ ਵੱਲ ਵਧਿਆ ਹੋਇਆ ਹੈ। 2 ਨੰਬਰ ਤੇ ਲੱਗਿਆ ਪਾਲਾ, ਇਹਦਾ ਸਾਂਗਰਾ ਪਿੰਡ ਹੈ, ਇਹ ਸ਼ਹੀਦਾਂ ਦੇ ਨਗਰ ਤੋਂ ਚੱਲ ਕੇ ਆਇਆ। ਇਹ ਕੱਲ ਪਰਸੋਂ ਮਲੇਸ਼ੀਆ ਖੇਡ ਕੇ ਆਏ ਜੋ, ਇਹ ਕੱਲ ਪਰਸੋਂ ਆਹ ਮੁੰਡੇ ਦੀ ਉਮਰ ਵੇਖ ਲਓ ਤੇ ਮਲੇਸ਼ੀਆ ਦੇ ਵਿੱਚੋਂ ਖੇਡ ਕੇ ਆਇਆ। ਅਜੇ ਕਹਿ ਦਈਏ ਤਾਂ 4-5 ਦਿਨ ਹੀ ਹੋਏ ਆ। ਇਹ ਸਾਂਗਰੇ ਵਾਲਾ ਪਾਲਾ ਜਿਹਨੇ ਹੁਣ ਜੱਫਾ ਲਾਇਆ, ਗੱਭਰੂ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ।
ਪੈਂਦੀ ਰੇਡ ਚਾਰ ਸਟਾਪਰਾਂ ਤੇ ਪਹਿਲ ਕਹਿੰਦੇ ਮੁੰਡੇ ਨੇ ਕਹਿਰ ਕੀਤਾ ਠੱਠੀਆਂ ਪਿੰਡ ਵਾਲੇ ਦੇ। ਬੰਦੇ ਗੱਭਰੂ ਸੋਹਣੇ ਪਿੰਡ ਦਾ ਵਾਧਾ ਕਰ ਗਿਆ। ਪਈ ਹੋਈ ਰੇਡ ਨੋਨੇ ਪਿੰਡ ਵਾਲੇ ਚਾਰ ਤਿਆਰ, ਇੱਕ ਕੰਨੀ ਤੇ ਗੁਰਜੰਟ ਹੈ, ਨਾਲ ਖੱਬਿਆਂ ਵਾਲਾ ਗੁੱਲੂ ਹੈ, ਨਾਲ ਕਾਗੋ ਕੋਕੀ ਵਾਲਾ ਗੋਪੀ ਹੈ ਤੇ ਨਾਲ ਧੋਤੀਆਂ ਵਾਲਾ ਸਾਹਣ ਜੱਟ ਕਹਿੰਦੇ ਮਾਰਕੀਟ ਦੇ ਵਿੱਚ ਲੱਗਿਆ ਹੋਇਆ। ਜਦੋਂ ਇਹ ਜੱਫੇ ਲਾਉਂਦਾ ਫਿਰ ਗੱਲ ਹੋਰ ਵੀ ਟਿਕਾਣੇ ਲੱਗਦੀ ਹੈ। ਅਜੇ ਤਾਂ ਧੋਤੀਆਂ ਵਾਲਾ ਲਾਡਾ ਵੀ ਆਇਆ ਹੋਇਆ, ਪਰ ਗੋਪੀ ਕੱਟੇ ਮਗਰ ਸਾਹਣ, ਉਹ ਕੱਟੇ ਮਗਰ ਸਾਹਣ, ਕੱਟੇ ਮਗਰ ਕੱਟੇ ਮਗਰ ਸਾਹਣ। ਆਹ ਮੁੰਡਾ ਕਹਿੰਦੇ ਵਾਧਾ ਵਾਧਾ ਕਰਵਾਉਣ ਹੈ। ਆਹ ਮੁੰਡੇ ਸੋਹਣੇ ਪਿੰਡ ਦਾ ਵਾਧਾ। ਪਹਿਲੀ ਕਬੱਡੀ ਸਾਹਿਲ ਤਰਨਤਾਰਨ ਵੱਲੋਂ, ਤਿੰਨ ਕਬੱਡੀਆਂ 500 ਦੀਆਂ ਹੋਣਗੀਆਂ ਤੇ ਪਹਿਲੀ ਪੈ ਚੁੱਕੀ ਹੈ ਤੇ ਕੁੱਤੀ ਵੀ ਗੱਭਰੂ ਨੇ ਯਾਰ ਦਿੱਤੀ ਹੈ, ਉਹ ਕੁੱਤੀ ਵੀ ਯਾਰ ਦਿੱਤੀ ਹੈ। ਖੜ ਜਾ ਸਾਹਿਲ ਅਜੇ, ਖੜ ਜਾ ਜੇ, ਅਜੇ ਖੜ ਜਾ ਜੇ, ਜ਼ੋਰ ਲੱਗ ਲੈਂਦੇ, ਅਜੇ ਲੱਗ ਲੈਂਦੇ। ਉਹ ਸਾਡਾ ਗੱਭਰੂ ਨੋਨਿਆਂ ਵਾਲੇ ਤਾੜੀਆਂ ਮੁੰਡੇ ਜਸ਼ਨ ਵਾਸਤੇ ਵੀ ਮਾਰਦੇ। ਤੇ ਪੱਧਰੀ ਦੀ ਟੀਮ ਇੱਕ ਬਾਬਾ ਕਾਹਨ ਸਿੰਘ ਜੀ ਸਪੋਰਟਸ ਕਲੱਬ ਠੱਠੀਆਂ ਦੀ ਇਸ ਇਲਾਕੇ ਦੇ ਵਿੱਚ ਦੋ ਛੋਟੇ ਕਲੱਬ ਬਣੇ ਹੋਏ ਆ ਤੇ ਦੋਵੇਂ ਉਹਨਾਂ ਟੀਮਾਂ ਦੇ ਲਈ ਖੇਡਦੇ ਆ। ਬਾਬਾ ਕਾਹਨ ਸਿੰਘ ਜੀ ਸ਼ਹੀਦ ਠੱਠੀਆਂ ਖੁਰਦ ਤੇ ਕਹਿ ਦਈਏ ਕਿ ਪੱਧਰੀ ਟੀਮ ਦੇ ਦੋ ਜਿਹੜੇ ਪਲੇਅਰ ਨੇ ਉਹਨਾਂ ਟੀਮਾਂ ਦੇ ਲਈ ਖੇਡਦੇ ਆ ਮਾਝੇ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਨੋਨੇ ਵਾਲਾ ਆਕਾਸ਼ ਰੇਡ ਪਾ ਰਿਹਾ। ਨਵੇਂ ਪਿੰਡ ਵਾਲੇ ਚਾਰ ਨੇ, ਚੌਹਾਂ ਦੇ ਵਿੱਚ ਹੁਣ ਕਿਹੜਾ ਗੱਭਰੂ ਚਰਚੇ ਕਰਵਾਉਂਦਾ ਹੈ ਤੇ ਗੱਲ ਸਮੇਂ ਦੀ ਹੋਣੀ ਹੈ ਕਿ ਜਿਸਮ ਮੰਗਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਜਾ ਕੇ ਚਰਚੇ ਵਿੱਚ ਹੁੰਦੇ ਜੱਗ ਦੇ, ਕਿ ਫਿਰ ਜਾ ਕੇ ਚਰਚੇ ਵਿੱਚ ਹੁੰਦੇ ਜੱਗ ਦੇ। ਵਰਦੀਆਂ ਭੁੱਲ ਭੁੱਲ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਵੇਖੋ, ਅੱਜ ਤੇ ਚਪੇੜ ਪੈਣ ਪਹਿਲਿਆਂ ਦੇ ਵਿੱਚ ਚਪੇੜ ਵੱਜਦੀ ਤਾਂ ਪੈਸੇ ਹੀ ਤਾਂ ਮਿਲਦੇ ਸੀ। ਅੱਜ ਤਾਂ ਚਪੇੜ ਇੱਕ ਵਜੇ ਤਾਂ ਦੁੱਧ ਸਿਆ ਕਹਿ ਦਿੰਦੇ ਪਲੇਅਰ ਬਾਹਰ ਕੱਢ ਦਿਓ, ਜਿਹੜੇ ਜਾਫੀ ਨੇ ਮਾਰੀ ਹੈ ਉਹ ਚਿੱਟੀ ਲੀਗ ਤੋਂ ਬਾਹਰ ਹੁੰਦਾ। ਤੇ ਜਿਹੜਾ ਪਹਿਲਾਂ ਵਾਲਾ ਸਮਾਂ ਸੀ ਆਪਣੇ ਬਜ਼ੁਰਗਾਂ ਖੇਡੀ ਸੀ, ਉਹ ਚਪੇੜਾਂ ਵੱਜਦੀ ਨਾ ਚਪੇੜਾਂ ਦੇ ਪੈਸੇ ਮਿਲਦੇ ਸੀ। ਪੈਂਦੀ ਰੇਡ ਕਾਲੀ ਕਬੱਡੀ ਪਾ ਰਿਹਾ ਨਵੇਂ ਪਿੰਡ ਵਾਲਾ, ਚਾਰ ਤਿਆਰ ਨੇ। ਹੁਣ ਚੌਹਾਂ ਦੇ ਵਿੱਚੋਂ ਪੱਧਰੀਪੁਰ ਦਾ ਪ੍ਰੇਮ ਸਿੰਘ ਨਾਮ ਹੈ, ਅੱਤ ਕੇ ਸੁਨੱਖਾ ਜਿਹਾ ਰੰਗ। ਪੈਂਦੀ ਰੇਡ ਜੇ ਕਾਲੀ ਘੇਰ ਲਿਆ ਤਾਂ ਪ੍ਰੇਮਿਆ ਤਾੜੀਆਂ ਨੋਨਿਆਂ ਵਾਲਿਆਂ ਨੇ ਬੜੀਆਂ ਮਾਰਨਗੇ ਖਿੱਚ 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 ਖਿੱਚ। ਠੀਕ ਹੈ ਜੀ, ਸਾਹਿਲ ਕਹਿੰਦਾ 1000 ਕਰਤਾ ਜੀ ਦੋ ਤਿੰਨਾਂ ਦੇ ਜਸ਼ਨ ਦੀਆਂ। ਠੱਠੀਆਂ ਦਾ ਅੰਮ੍ਰਿਤ ਸਾਹਿਲ ਤੇਰੀਆਂ ਤਿੰਨਾਂ ਦੇ ਹੋ ਗਿਆ 1000। ਹੁਣ ਦੋ ਹੀ ਬਾਕੀ ਆਪਾਂ ਦੋ ਤੇ ਤੈਨੂੰ ਦਵਾ ਦੇਣੇ ਆ। 1000 ਸਾਹਿਲ ਸਾਡਾ ਵੀਰ ਤਰਨਤਾਰਨ ਵਾਲਾ, ਉਹਦੇ ਵੱਲੋਂ ਮਾਣ ਸਤਿਕਾਰ ਕਿ ਜਿਹੜੇ ਜਿੱਤਣ ਦੇ ਲਈ ਖੇਡਦੇ ਨੇ ਉਹਨਾਂ ਤੋਂ ਪੈਸੇ ਲੈ ਕੇ ਨਿਹਾਰ ਹੁੰਦਾ।
ਫੇਰ ਤਿਆਰ ਆ ਜਾਊਗਾ ਜੀ। ਇੱਥੇ ਗਾੜੀ
ਉਹਦੇ ਪੈਰੋਂ ਤੇ ਕੀ ਛਪੜੀ ਸ਼ੇਰ ਦੀ ਪੁੱਤ, ਜਿਹਦੀ ਰੋਟੀ ਦੇ ਅੰਬ ਦਾ ਅਚਾਰ ਹੁੰਦਾ, ਉੱਤੋਂ ਦੀ ਪਾ ਕੇ ਗਾਤਰੇ ਚੋਂ ਪੀਂਦੇ ਨੇ ਸ਼ਰਾਬਾਂ ਰੱਖਦੇ।
ਉਹ ਕਹਿੰਦੇ ਫੋਕਾ ਜਥੇਦਾਰ ਹੁੰਦਾ ਕਿ ਥਾਂ ਥਾਂ ਤੋਂ ਖੁੱਲਣੇ ਨਹੀਂ ਸੀ ਡੇਰੇ ਪਖੰਡੀਆਂ ਦੇ, ਸਜਾਉਂਦਾ ਭਿੰਡਰਾਂ ਵਾਲਾ ਕਿਤੇ ਸਰਦਾਰ ਹੁੰਦਾ। ਇਹ ਮਾਝੇ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਤਰਨਤਾਰਨ ਜ਼ਿਲ੍ਹੇ ਦਾ ਕਹਿੰਦੇ ਬੱਬਲ ਦਾ ਨਿੱਘ ਮਾਨਦਾ ਨਗਰ ਅੱਜ ਨੋਨੇ ਨਗਰ ਦੇ ਵਿੱਚ ਜੁੜੇ ਹਾਂ। ਬੜਾ ਕਰਮਾਂ ਤੇ ਭਾਗਾਂ ਵਾਲਾ ਨਗਰ ਹੈ, ਜਿੱਥੇ ਪਹਿਲਵਾਨਾਂ ਨੇ ਫੇਰਾ ਪਾਇਆ ਤੇ ਪਹਿਲਵਾਨਾਂ ਨੇ ਵੱਡੀਆਂ ਵੱਡੀਆਂ ਕੁਸ਼ਤੀਆਂ ਉਹ ਕਰਕੇ ਅੱਜ ਕਹਿੰਦੇ ਮਨੋਰੰਜਨ ਸਾਰੀ ਸੰਗਤ ਨੋਨਿਆਂ ਦਾ ਕੀਤਾ ਹੈ। ਇੱਕ ਸ਼ੋਅ ਮੈਚ ਹੈ ਜਿਹੜੇ ਨਵੇਂ ਮੁੰਡੇ ਖੇਡ ਰਹੇ ਆ, ਨਵਾਂ ਪਿੰਡ ਤੇ ਖੇਡ ਰਹੀ ਹੈ ਟੀਮ ਦੂਸਰੇ ਪਾਸੇ ਨੋਨੇ ਪਿੰਡ ਦੀ। ਇੱਕ ਬਾਕੀ ਫਾਈਲ ਕੋਈ ਗੱਲ ਨਹੀਂ, ਆਪਾਂ ਨਾਲ ਦੀ ਨਾਲ ਨੋਟ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਪਤੰਦਰਾਂ ਨੂੰ, ਜਿਨ੍ਹਾਂ ਨੇ ਪੈਸੇ ਲਾਉਣੇ ਉਹਨਾਂ ਖੇਡਣਾ ਹੁੰਦਾ, ਜਿਨ੍ਹਾਂ ਦਾ ਜ਼ੋਰ ਲੱਗਾ ਉਹਨਾਂ ਨੂੰ ਆਪਣੇ ਜ਼ਿਆਦਾ ਪਤਾ ਹੁੰਦਾ ਵੀ ਇਹ ਇੱਕੋ ਰਹਿ ਗਈ ਹੈ। ਔਰ ਰੇਡ ਤਾਰੀ ਉਹ ਚਾਰ ਸਟਾਪਰਾਂ ਦੇ ਵਿੱਚੋਂ ਕਿੰਨੇ ਘੇਰਿਆ, ਥੋੜਾ ਪਾਸੇ ਹਟ ਜੇ ਕਰਤਾਰੋ ਲਾਡਿਆ, ਥੋੜਾ ਹੋ ਗਿਆ ਪਾਸੇ ਹੋ ਜਾ, ਹੋ ਜਾ, ਉੱਧਰ ਬੜੇ ਜ਼ੋਰ ਲੱਗ ਰਿਹਾ ਜੋ। ਆਹ ਮੁੰਡਾ ਕਹਿੰਦੇ ਢੋਟੀਆਂ ਵਾਲਾ ਲਾਡੇ, ਢੋਟੀਆਂ ਵਾਲਾ ਉਹਦਾ ਪਲੇਅਰ, ਇਹ ਢੋਟੀਆਂ ਵਾਲਾ ਉਹ ਮੁੰਡਾ ਕਹਿੰਦੇ ਲਾ ਤਕੜਾ ਜੱਫਾ ਬਹਿ ਜਾ ਬਹਿ ਜਾ ਕਰਵਾ ਗਿਆ। ਦੀਪ ਕਬੱਡੀ ਪਾ ਰਿਹਾ, ਚਾਰ ਸਟਾਪਰ ਨੇ ਫੱਟੀਆਂ ਵਾਲੇ ਦੀਪ ਦੀ ਕਬੱਡੀ। ਉਹ ਨਵੇਂ ਪਿੰਡ ਵਾਲੇ ਚਾਰੇ ਤਿਆਰ ਨੇ, ਸਰਦਾਰ ਵੀ ਤਿਆਰ ਹੈ ਗੁਰਬਖਸ਼ ਸਿੰਘ ਪੰਡੋਰੀ ਵਾਲਾ, ਪਰ ਮੁੰਡਾ ਦੀਪ ਫੱਟੀਆਂ ਖੁਰਦ ਵਾਲਾ ਸੋਹਣਾ ਪੈੜ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। ਤਾਂ ਉਹ ਗੱਭਰੂਆ ਕਬੱਡੀ, ਉਹ ਕਹਿੰਦੇ ਗੱਭਰੂ ਦੀ ਰੇਡ ਪੈ ਚੁੱਕੀ ਹੈ। ਚਾਰ ਸਟਾਪਰ ਨੇ, ਉਹਦੀ ਸਪੀਡ ਬਾਹਲੀ ਹੈ ਪ੍ਰੇਮਾ, ਜੇ ਫੜਿਆ ਜਾਵੇ ਤਾਂ ਇੱਥੇ ਇੱਥੇ, ਜੇ ਇੱਕ ਵਾਰੀ ਪਿੱਛੇ ਹਟ ਗਿਆ ਫਿਰ ਨਹੀਂ ਰੋਕ ਪਾਉਂਦਾ। ਅੱਜ ਤਾਂ ਥੋੜੀ ਜਿਹੀ ਗਰਾਊਂਡ ਛੋਟੀ ਹੈ, ਜੇ ਵੱਡੀ ਹੋਵੇ ਫਿਰ ਤਾਂ ਧਰਤੀ ਹੋਰ ਵੀ ਪਾ ਦਿੰਦਾ। ਪਾਲਿਆ ਲੱਗ ਪਿੱਛੇ, ਪਾਲਿਆ ਲੱਗ ਪਿੱਛੇ ਤਾਂ ਨਿਕਲ ਜਾਣਾ ਸੀ। ਪਾਲਿਆ ਲੱਗ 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 ਤੇ ਨਿਕਲ ਜਾਣਾ, ਪਾਲਿਆ ਹੋ ਗਿਆ ਅੱਗੇ, ਉਹਨੇ ਨਿਕਲ ਜਾਣਾ। ਤੈਨੂੰ ਮੈਂ ਕਿਹਾ ਸੀ ਅਜੇ ਤਾਂ ਗਰਾਊਂਡ ਛੋਟੀ ਪਾਲਿਆ, ਥੋੜੀ ਜਿਹੀ ਹੋਰ ਵੱਡੀ ਹੁੰਦੀ ਫਿਰ ਨਹੀਂ ਰੋਕ ਪਾਉਂਦਾ ਸੀ। ਇਹ ਮੁੰਡੇ ਨੂੰ ਮੈਂ ਕਈ ਵਾਰੀ ਵਜਨੀ ਟੀਮਾਂ ਦੇ ਜਦੋਂ ਮੁਕਾਬਲੇ ਹੁੰਦੇ ਉਹਨਾਂ ਦੇ ਵਿੱਚ ਵੀ ਵੇਖੀਦਾ, ਸੋਹਣੀਆਂ ਕਬੱਡੀਆਂ ਪਾਉਂਦਾ ਹੈ। ਫੱਟੀਆਂ ਵਾਲਾ ਅਮਰਤ ਕਬੱਡੀ ਪਾ ਰਿਹਾ, ਚਾਰ ਬਿਲਕੁਲ ਤਿਆਰ। ਚਾਹਾਂ ਦੇ ਵਿੱਚੋਂ ਨਵੇਂ ਪਿੰਡ ਦਾ ਗੱਭਰੂ ਕਰਦਾ ਟੱਕਰ ਦੀ ਕੋਸ਼ਿਸ਼, ਥੋੜਾ ਪੈਡ ਫੱਟੀਆਂ ਵਾਲੇ ਨੇ ਉਹ ਛੋੜ ਚੁੱਕਿਆ ਤੇ ਐਨ ਕਹਿੰਦੇ ਮੁੰਡੇ ਨੇ ਵਾਜਾ ਵਾਜਾ ਕਰਵਾ ਦਿੱਤੀ ਹੈ। ਪੈਂਦੀ ਰੇਡ ਮੁੰਡਾ ਨਵੇਂ ਪਿੰਡ ਵਾਲਾ, ਉਹ ਕਹਿੰਦੇ ਨੋਨਿਆਂ ਦੇ ਵਿਹੜੇ ਦੇ ਵਿੱਚ ਕਬੱਡੀ ਪਾਉਣ ਦੇ ਅੱਗੇ ਵੱਲ ਵਧਿਆ ਹੋਇਆ ਕਿ ਜਿੱਦਬਾਜ਼ੀ ਵਿੱਚ ਤਖਤ ਹਜ਼ਾਰੇ ਛੱਡਣੇ ਪੈ ਜਾਂਦੇ, ਉਹ ਮਿਰਚੇ ਕਰਨ ਖਰਾਬ ਤਾਂ ਮਿੱਤਰਾ ਵੱਢਣੇ ਪੈ ਜਾਂਦੇ, ਕਿ ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਹੈ, ਉਹ ਤੁੜਕਾ ਤੁੜਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਉਹ ਗੁੱਡੀ ਚੜ੍ਹਦੀ ਹੁੰਦੀ ਹੈ। ਆ ਸਾਹਿਲ ਸਾਡਾ ਵੀਰ, ਉਹਦੇ ਵੱਲੋਂ 1000 ਰੁਪਇਆ ਤਿੰਨਾਂ ਤੇ ਲੱਗਿਆ ਹੋਇਆ ਹੈ। ਇਹ ਆ ਜਸ਼ਨ ਬਾਬਾ ਰਛਪਾਲ ਸਿੰਘ ਜੀ ਬਡਾਲੇ ਵਾਲੇ, ਉਹਨਾਂ ਦਾ ਪੁੱਤਰ ਕਬੱਡੀ ਪਾਉਣ ਦੇ ਵਿੱਚ ਵੱਲ ਵਧਿਆ ਹੋਇਆ ਹੈ। ਹੁਣ ਕਿਹੜਾ ਗੱਭਰੂ ਚਰਚੇ ਕਰਵਾਉਂਦਾ ਹੈ? ਜੇ ਜਸ਼ਨ 1000 ਇੱਧਰਲੇ ਪਾਸੇ ਨਾ ਰਹਿ ਜੇ, 1000 ਨੋਟਿਆਂ ਨੂੰ ਖੜਨੇ ਤਾਂ ਉਹ 1000 ਬਡਾਲੇ ਵੱਲ ਨੂੰ ਖੜਨਾ ਹੈ। ਪਹੁੰਚਾ ਦੇ ਸਾਹਿਲ ਪੈਸੇ 1000, ਸਾਡਾ ਸਾਹਿਲ ਵੀਰ ਹੈ ਤਰਨ ਤਾਰਨ ਵਾਲਾ, ਉਹਦੇ ਵੱਲੋਂ ਮਾਣ ਸਤਿਕਾਰ ਨੇ ਪਲੇਅਰਾਂ ਦੇ ਉਹ ਤੋਂ ਚੁੱਕੇ ਪੈਸੇ ਕਿ ਮਾਣ ਸਤਿਕਾਰ ਦੇਣਾ ਚਾਹੀਦਾ।
ਚਾੜੀਏ ਨਾ ਤੀਵੀਂ ਵਾਲੀ ਸਿਰ ਮਿੱਤਰੋ, ਕਿ ਕੁੱਤਿਆਂ ਤੋਂ ਬੁਰਾ ਹਾਲ ਹੁੰਦਾ ਸ਼ੇਰ ਦਾ, ਜਦੋਂ ਪਿੰਜਰੇ ਤੇ ਜਾਂਦਾ ਕਿਤੇ ਘਿਰ ਮਿੱਤਰੋ, ਕਿ ਅੱਜ ਕੱਲ੍ਹ ਭੈਣਾਂ ਨਾਲ ਕੌਣ ਵਰਤੇ, ਕਿ ਜਿਹੜੇ ਸਹੁਰਿਆਂ ਦੀ ਅੱਜ ਕੱਲ੍ਹ ਆਮ ਹੋ ਗਏ, ਪੁੱਛਦੇ ਨਾ ਪੁੱਤ ਹੁਣ ਮਾਪਿਆਂ ਨੂੰ ਪਾਣੀ, ਤੇ ਮੁਗਲ ਚੱਕ ਵਾਲਿਆ ਬਾਹਰੋਂ ਬੰਦੇ ਤੀਵੀਂ ਦੇ ਗੁਲਾਮ ਹੋ ਗਏ। ਆਹ ਪੈਂਦੀ ਰੇਡ ਕਾਲੀ ਨੂੰ ਕਰਤਾ ਇਕੱਠਾ ਪਤੰਦਰ ਨੇ, ਇਹ ਅਲਗੋਂ ਕੋਟੀ ਵਾਲਾ ਗੋਪੀ ਉਹ ਕਰ ਗਿਆ ਕਾਲੀ ਨੂੰ ਇਕੱਠਾ, ਇਹ ਅਲਗੋਂ ਕੋਟੀ ਵਾਲਾ ਗੋਪੀ ਉਹ ਕਰ ਗਿਆ ਕਾਲੀ ਨੂੰ ਇਕੱਠਾ। ਬਾਬਾ ਰਛਪਾਲ ਸਿੰਘ ਜੀ ਬਡਾਲੇ ਵਾਲੇ ਵੱਡੇ ਮਾਣ ਸਤਿਕਾਰ ਮੇਰੇ ਵਾਸਤੇ ਪੁੱਜਦਾ ਕੀਤਾ ਹੈ। ਬੜਾ ਪਿਆਰ ਹੈ ਜਦੋਂ ਇਸ ਇਲਾਕੇ ਦੇ ਵਿੱਚ ਬੋਲੀਏ, ਜਾਂ ਫਿਰ ਅੰਮ੍ਰਿਤਸਰ ਤੋਂ ਪਾਰ ਹੋ ਜਾਈਏ ਜਾਂ ਫਿਰ ਹਰੀਕਿਆਂ ਵਾਲੇ ਪਾਸੇ ਨੂੰ ਚਲੇ ਜਾਈਏ, ਜਿੱਥੇ ਵੀ ਸਿੰਘ ਮਿਲਦੇ ਆ ਵੱਡੇ ਮਾਣ ਸਤਿਕਾਰ ਪੁੱਜਦਾ ਕਰਦੇ ਆ। ਸਿੰਘ ਸਾਹਿਬ ਜਥੇਦਾਰ ਬਾਬਾ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਉਹਨਾਂ ਦੇ ਨਾਂ ਤੇ ਮਾਣ ਸਤਿਕਾਰ ਹਰ ਵਾਰੀ ਜਦੋਂ ਵੀ ਮਿਲਦੇ ਆ, ਉਹਨਾਂ ਦੀ ਚੜ੍ਹਦੀ ਕਲਾ ਬਾਰੇ ਮਾਣ ਸਤਿਕਾਰ ਪਹੁੰਚਾਉਂਦੇ ਆ। ਪੈਂਦੀ ਰੇਡ ਉਹਦੇ ਸਾਹ ਜੱਫਾ ਲੱਗ ਚੁੱਕਿਆ, ਜੱਫਾ ਲੱਗ ਚੁੱਕਿਆ ਨੋਨਿਆਂ ਵਾਲੇ ਆਕਾਸ਼ ਨੂੰ। ਆਕਾਸ਼ ਕੋਈ ਗੱਲ ਨਹੀਂ, ਜੇ ਗੋਡਾ ਪੀੜ ਕਰਦਾ ਕੋਈ ਗੱਲ ਨਹੀਂ, ਜਿਹੜੇ ਪਿੰਡ ਦੇ ਮੈਚ ਹੁੰਦੇ ਨੇ ਕੰਪੀਟੀਸ਼ਨ ਵਾਲੇ ਹੁੰਦੇ ਆ, ਕੋਈ ਗੱਲ ਨਹੀਂ, ਰੈਸਟ ਕਰ ਲਓ, ਕੋਈ ਗੱਲ ਨਹੀਂ, ਤੇਰੀ ਟੀਮ ਖੇਡ ਰਹੀ ਹੈ। ਪੈਂਦੀ ਰੇਡ ਮੰਗਾ ਸਰਾਏ ਦਾ ਗੁਰਜੰਟ, ਮੰਗਾ ਸਰਾਏ ਵਾਲਾ ਗੁਰਜੰਟ, ਉਹ ਮੰਗਾ ਸਰਾਏ ਵਾਲਾ ਗੁਰਜੰਟ ਡੱਕਣ ਦੀ ਕੋਸ਼ਿਸ਼, ਸੋਹਣਾ ਪੁਆਇੰਟ ਮੁੰਡਾ ਕਹਿੰਦੇ ਨਵੇਂ ਪਿੰਡ ਵਾਲਾ ਆਪਣੀ ਟੀਮ ਦੇ ਲਈ ਜੋੜ ਚੁੱਕਿਆ ਹੈ। ਪਾਓ ਗੱਭਰੂਆ ਕਬੱਡੀ, ਆ ਵੀ ਛੱਡੀ ਆ ਲੱਗਦੀ ਨਵੀਂ ਸ਼ੁਰਲੀ ਪਤੰਦਰਾਂ ਨੇ, ਆਹ ਛੱਡੀ ਆ ਨਵੀਂ ਸ਼ੁਰਲੀ, ਆਹ ਨੋਨਿਆਂ ਵਾਲਾ ਕਬੱਡੀ ਧਾਰਿਆ ਤੇ ਚਾਰ ਉਹ ਸਿੱਧਾ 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 ਫਿਰ ਨਿਕਲਿਆ ਜਾਣਾ, ਉਹ ਤਾਂ ਸਿੱਧਾ ਇਹ ਤਾਂ ਕਰਤਾ ਇਕੱਠਾ, ਜਿਵੇਂ ਸ਼ਦੇਸ਼ ਕੁਮਾਰੀ ਕਹਿੰਦੀ ਹੁੰਦੀ ਹੈ, ਕਰਦੇ ਇਕੱਠਾ ਮੁੜ ਕੇ ਕਦੇ ਕਬੱਡੀ ਪਾਵੇ ਨਾ, ਉਹ ਮਾਰ ਸੋਹਣਿਆ ਕੈਂਚੀ ਵੀਰੇ ਉਧਰ ਸੁੱਕਾ ਜਾਵੇ ਨਾ। ਛਡਾ ਦੇ ਵੇਖਿਆ ਮੁੰਡੇ ਦੀ ਕੱਚੀ ਮਿਹਨਤ ਸੀ, ਛਡਾ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਬੜਾ ਹੁੰਦਾ, ਹੌਸਲਾ ਵਧਾ ਦਿਆ ਕਰੋ ਯਾਰ ਪਲੇਅਰਾਂ ਦਾ। ਹੈਲੋ, ਵੱਡੀ ਟੱਕਰ ਪੱਧਰੀ ਵਾਲਾ ਪ੍ਰੇਮਾ, ਪ੍ਰੇਮਾ ਕਰਤਾ ਇਕੱਠਾ ਦੋਨੇ ਪਾਸੇ ਸਿੰਘ ਸਰਦਾਰ ਨੂੰ, ਉਹ ਪੱਧਰੀ ਵਾਲੇ ਪ੍ਰੇਮੇ ਨੇ ਉਹ ਕਰਤਾ ਸਿੰਘ ਸਰਦਾਰ ਨੂੰ ਇਕੱਠਾ। ਆ 500 ਰੁਪਈਆ ਲੱਗ ਗਿਆ ਮੇਰੇ ਕੋਲ ਪੁੱਜ ਗਿਆ ਕਰਤਾਰੋ ਤੁਹਾਡੀਆਂ ਦੋਵਾਂ ਟੀਮਾਂ ਵਾਸਤੇ। ਉਹ ਜਥੇਦਾਰ ਸਾਹਿਬ ਡਾਕਟਰ ਤੇ ਜਿਹੜੇ ਬੈਠੇ ਨੇ ਉਹਨਾਂ ਵੱਲੋਂ ਆ, ਤੇ ਨਾ ਸਿਰਫ ਬਾਬਾ ਜੀ ਦਾ ਰੱਬ ਦਾ ਹੀ ਹੈ, ਉਹਨਾਂ ਵੱਲੋਂ ਤੇ ਪੈਸੇ ਤੁਹਾਡੇ ਵਾਸਤੇ ਪਹੁੰਚ ਗਏ, ਨਾਂ ਨਹੀਂ ਆਪਾਂ ਬੋਲਣਾ, ਬਸ ਉਹੀ ਮਾਣ ਸਤਿਕਾਰ। ਪੈਂਦੀ ਰੇਡ 4।
ਸਟਾਪਰ ਨੇ ਹੁਣ ਜਸ਼ਨ ਦੀ ਕਬੱਡੀ ਪਈ ਹੋਈ ਹੈ। ਸਾਰੇ ਚਾਰ ਨੇ ਚੌਹਾਂ ਦੇ ਵਿੱਚੋਂ ਗੁਰਵੰਤ ਉਹ ਕਹਿੰਦੇ ਪੰਡੋਰੀ ਮਹਿੰਦੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ, ਪਰ ਮੁੰਡਾ ਕਹਿੰਦੇ ਬਹਿ ਬਹਿ ਕਰਵਾ ਗਿਆ ਬਟਾਲੇ ਵਾਲਾ ਜਸ਼ਨ। ਤਾਂ ਉਹ ਗੱਭਰੂਆ ਕਬੱਡੀ ਪਾਲੇ ਨੇ ਨਿਗਾਹ ਟਿਕਾ ਦਿੱਤੀ ਹੈ, ਪਾਲੇ ਨੇ ਨਿਗਾਹ ਟਿਕਾ ਦਿੱਤੀ ਹੈ ਕਿ ਤੁਰ ਪਿਆ ਗੱਭਰੂ ਕਬੱਡੀ ਪਾਉਣ ਦੇ ਲਈ, ਆਹ ਤੁਰ ਪਿਆ ਗੱਭਰੂ ਕਬੱਡੀ ਪਾਉਣ ਦੇ ਲਈ ਤੇ ਪਾਲਾ ਸਾਗਰੇ ਵਾਲਾ ਚੱਕਦਾ ਗਿੱਟਿਆਂ ਦਾ ਉਹਨੂੰ ਤਾਂ ਨਵੀਂ ਸੁਰਲੀ ਆਹ ਛੱਡਤੀ ਨਵੀਂ ਸੁਰਲੀ, ਪਰ ਤਾੜੀਆਂ ਮੁੰਡੇ ਵਾਸਤੇ ਮਾਰੋ ਯਾਰ ਖੁੱਲ ਕੇ। ਬਾਹਰ ਤਾਂ ਖੁੱਲ ਕੇ ਬਾਰਾ ਕਰੋ ਗੱਭਰੂ ਵਾਸਤੇ। ਚਾਰ ਸਟਾਪਰ, ਚਾਰ ਸਟਾਪਰਾਂ ਦੇ ਵਿੱਚ ਆ ਲੱਗਦਾ ਖੱਟੀਆਂ ਵਾਲੇ ਟੱਪਾ ਖੱਟੀਆਂ ਵਾਲੇ ਇੱਥੇ ਗੋਡਿਆਂ ਤੇ ਆਉਂਦੇ ਸਾਰੇ ਰੇਡਰ। ਅਜੇ ਕਹਿੰਦੇ ਗਰਾਊਂਡ ਛੋਟੀ ਪਲੇਅਰ ਕਹਿੰਦੇ ਜੇ ਵੱਡੀ ਹੁੰਦੀ ਤਾਂ ਪਤੰਦਰੋਂ ਕੀ ਬਣਨਾ ਸੀ। ਛੇਤੀ ਵੀ ਕੰਮ ਰੋਕ ਆ ਗਿਆ ਤੁਹਾਡਾ ਅੱਜ। ਪੈਂਦੀ ਰੇਡ ਆ ਗੱਭਰੂ ਨਵੇਂ ਪਿੰਡ ਵਾਲਾ ਫੇਰ ਬੱਲੇ ਬੱਲੇ ਕਰਵਾ ਗਿਆ। ਬਿਲਕੁਲ ਕਹਿੰਦੇ ਮਹਿਤਾ ਕਹਿ ਦਈਏ ਕਿ ਮਹਿਤੇ ਦਾ ਇਲਾਕੇ ਲਾਗੇ ਪੈਂਦਾ ਨਾ ਨਵਾਂ ਪਿੰਡ ਦੇਖਿਆ ਮਹਿਤੇ ਲਾਗੇ ਪੈਂਦਾ ਮੇਰੇ ਹਿਸਾਬ ਨਾਲ। ਇੱਕ ਨਵਾਂ ਪਿੰਡ ਇੱਧਰ ਅਲਗੋਂ ਕੋਠੀ ਲਾਗੇ ਆ, ਇੱਕ ਨਵਾਂ ਪਿੰਡ ਮਹਿਤੇ ਲਾਗੇ ਆ, ਪਰ ਆ ਬਡਾਲੇ ਨੋਨੇ ਵਾਲਾ ਆਕਾਸ਼, ਆ ਨੋਨੇ ਵਾਲਾ ਆਕਾਸ਼ ਖੇਡਦਾ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਬਟਾਲੇ ਦੀ ਟੀਮ ਦੇ ਲਈ। ਆ ਗੱਭਰੂ ਕਹਿੰਦੇ ਸੋਹਣਾ ਪੇੜ ਨੋਨਿਆਂ ਦੀ ਟੀਮ ਦੇ ਜ਼ੋਰ ਚੁੱਕਿਆ। ਆ ਗਿਆ ਕਾਲੀ, ਆ ਗਿਆ ਕਾਲੀ, ਸਿੱਧੋ ਇਹਨਾਂ ਤੇ ਖੱਬਿਆਂ ਵਾਲਾ ਗੱਭਰੂ, ਉਹ ਸਿੱਧੋ ਕਾਲੀ ਤੇ ਫਿਰ ਗੱਲ ਬਣਨੀ ਹੈ। ਕਾਲੀ ਦੀ ਰੇਡ ਨਵੇਂ ਪਿੰਡ ਵਾਲਾ ਚਾਰ ਸਟਾਪਰਾਂ ਤੇ, ਪਰ ਮਤਲਬ ਪਾਸੇ ਪਾਲਾ ਮਲੇਸ਼ੀਆ ਖੇਡਿਆ, ਉਹ ਪਾਲਾ ਮਲੇਸ਼ੀਆ ਖੇਡਿਆ, ਲੈ ਗਿਆ ਧੱਕ ਕੇ, ਉਹ ਮਾਰਿਆ ਚੱਕ ਕੇ ਬਾਹਰ, ਜਿਵੇਂ ਖੰਡ ਪਾਠ ਵਾਲੇ ਤੇਰੇ ਸ਼ਰਾਬੀ ਚੱਕ ਕੇ ਬਾਹਰ ਮਾਰਦੇ ਆ, ਉਹ ਮਾਰਿਆ ਗੱਭਰੂ ਨੇ ਚੱਕ ਕੇ ਬਾਹਰ, ਜਿਵੇਂ ਖੰਡ ਪਾਠ ਵਾਲੇ ਤੇਰੇ ਉਹ ਸ਼ਰਾਬੀ ਚੱਕ ਕੇ ਬਾਹਰ ਮਾਰਦੇ ਆ। ਇਹ ਪਿੰਡ ਦੇ 21.5 ਫੜਨੇ ਨੋਟ ਅੱਧਾ ਕਿੰਨੇ ਦੇਣਾ, ਅੱਧਾ ਵੀ ਆਪਾਂ ਨੂੰ ਦੇਣਾ ਸਾਡਾ ਉੱਧਰ। ਬਾਅਦ ਵਿੱਚ ਪਤਾ ਲੱਗਦਾ ਜਦੋਂ ਐਂਡ ਚੱਲ ਜਾਂਦੇ ਆ। ਤਾੜੀਆਂ ਮਾਰੋ 21.5 ਆਪਣੇ ਵਾਲੀ ਟੀਮ ਦੇ ਡੋਡਿਆਂ ਵਾਲੇ, ਤਾੜੀਆਂ ਕਿੱਥੇ ਗਈਆਂ? ਅਸੀਂ ਭਾਵੇਂ ਬੇਸ਼ੱਕ ਪਲੇਅਰ ਆਪਣੇ ਪਿੰਡ ਦੇ ਭਾਵੇਂ ਦੋ ਤਿੰਨ ਹੀ ਖੇਡਦੇ ਹੋਣ, ਕਲੱਬ ਤਾਂ ਆਪਣੇ ਪਿੰਡ ਦਾ ਬਣਿਆ ਹੋਇਆ।
ਲਾਈਨ ਦੇ ਲਾਗੇ ਰਿਹਾ ਕਰ ਤੇ ਐਂਡ ਤੇ ਸੈਂਟਰ।
ਲਾ ਦੋ ਲਾ ਦੋ ਬੋਤਲ ਸਾਹਿਬ, ਕਰ ਦੋ ਕਰ ਦੋ ਕਰ ਦੋ ਕਰ ਦੋ।
ਹੋਰ ਪਾਲਿਆ ਠੀਕ ਆ, ਹੋਏ ਮਲੇਸ਼ੀਆ ਤੋਂ। ਚਲੋ ਵਧੀਆ, ਨਵੇਂ ਮੁੰਡੇ ਜਾਣੇ ਚਾਹੀਦੇ ਆ, ਕਬੱਡੀ ਦੀ ਵਾਗਡੋਰ ਸਾਂਭਣੀ ਚਾਹੀਦੀ ਹੈ। ਤੇ ਜਿੰਨਾ ਜਿੰਨਾ ਘਰਾਂ ਦਾ ਤੂੰ ਬਣ ਗਈ ਸ਼ਿੰਗਾਰ ਨਹੀਂ ਕਬੱਡੀਏ, ਪੁੱਤ ਤੋਰ ਦਿੱਤੇ ਕਈਏ ਤੂੰ ਬਾਹਰ ਨਹੀਂ ਕਬੱਡੀਏ। ਤੇ ਜਿੰਨਾਂ ਲਈ ਸੀ ਔਖਾ ਹੋਇਆ ਦਿੱਲੀ ਤੱਕ ਜਾਣਾ, ਅੱਜ ਬੈਠ ਕੇ ਜਹਾਜ਼ਾਂ 'ਚ ਵਿਦੇਸ਼ ਘੱਲਦੇ, ਚਾਹੁੰਦੀ ਰਹੇ ਕਬੱਡੀਏ ਤੂੰ ਰੋਟੀ ਦੇਣ ਵਾਲੀ, ਤੇਰੇ ਕਰਕੇ ਕਈਆਂ ਦੇ ਚੁੱਲ੍ਹੇ ਚੱਲਦੇ, ਆਹ ਚੁੱਲ੍ਹੇ ਚੱਲਦੇ ਕਬੱਡੀ ਦੇ, ਆਹ ਮੁੰਡੇ ਆ ਨਵੇਂ ਆਉਣ ਵਾਲੇ ਸਮੇਂ ਦੇ। ਇਧਰੋਂ ਵੱਡੇ ਭਰਾ ਨੇ ਸਾਡੇ ਗੁਰਭੇਜ ਹੋਣੀ ਨੋਨਿਆਂ ਵਾਲੇ, ਉਹਨਾਂ ਨੇ ਜਸ਼ਨ ਦਾ ਮਾਣ ਸਤਿਕਾਰ ਵੀ ਕੀਤਾ ਹੈ। ਪ੍ਰਬੰਧਕ ਵੀਰ ਨੇ ਜੋ ਮੇਲਾ ਪ੍ਰਬੰਧਕ ਕਮੇਟੀ ਉਹਨਾਂ ਦੇ ਸਤਿਕਾਰ ਨੇ, ਸਾਡੇ ਵੀਰਾਂ ਦਾ ਵੱਡਾ ਧੰਨਵਾਦ। ਪੈਂਦੀ ਰੇਡ ਚਾਰ ਸਟਾਪਰਾਂ ਦੇ ਵਿੱਚੋਂ ਲੱਗਿਆ ਗੱਭਰੂ ਨਵੇਂ ਪਿੰਡ ਵਾਲਾ ਪੁੱਠੀ ਕੈਂਚੀ ਪਾਉਣ। ਉਹ ਪੱਟੀਆਂ ਵਾਲੇ ਅਮਰਤ ਨੂੰ ਹਟ ਜਾ ਪਾਸੇ ਪੱਟੀ ਵਾਲਿਆ, ਹਟ ਜਾ ਪਾਸੇ ਪੱਟੀ ਸ਼ਹਿਰ ਵਾਲਿਆ। ਇੱਕ ਵਾਰੀ ਹੋ ਲੈਂਦੇ ਇਹਨਾਂ ਨੂੰ ਕਰ ਲੈਂਦੇ ਰਾਜਾ ਰਾਜੀ ਆਪਣਾ। ਤੇ ਥੋੜੀ ਥੋੜੀ ਜਿਹੜੀ ਗਰਾਊਂਡ ਆ ਉਹਨੂੰ ਵੀ ਕਲੀਅਰ ਰੱਖਿਆ ਕਰੋ। ਉਧਰ ਬਾਬਾ ਫੋਟੋ ਸਟੂਡੀਓ ਵਾਲੇ ਵੱਡੇ ਭਰਾ ਨੇ ਸਾਡੇ, ਜਿਨ੍ਹਾਂ ਦੀ ਜਿਹੜੀ ਵੈਬਸਾਈਟ ਲੱਗੀ ਹੋਈ ਹੈ, YouTube channel ਹੈ, ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਹੁੰਦਲ ਸਾਹਿਬ ਦਾ, ਵੱਡੇ ਸਤਿਕਾਰ ਨੇ ਉਹਨਾਂ ਦੀ ਜਿਹੜੀ ਸਟੂਡੀਓ ਲੱਗੀ ਹੋਈ ਹੈ ਬਾਬਾ ਹੁੰਦਲ, ਵੱਡੇ ਭਰਾ ਨੇ ਸਾਡੇ ਜਿਨ੍ਹਾਂ ਦਾ ਸਟੂਡੀਓ ਹੈ, ਵੱਡੇ ਸਤਿਕਾਰ ਨੇ ਦਿਲਬਾਗ ਹੁੰਦਲ ਜੀ। ਦਿਲਬਾਗ ਸਾਹਿਬ ਚੇਤਾ ਭੁੱਲ ਜਾਂਦਾ ਕਈ ਵਾਰ, ਚਿਰ ਬਾਅਦ ਟੱਕਰਦਾ ਦਿਲਬਾਗ ਸਾਡਾ ਵੀਰ, ਵੱਡੇ ਸਤਿਕਾਰ ਨੇ। ਪੈਂਦੀ ਰੇਡ ਪਰ ਪਤੰਦਰ ਨੇ ਪੁੱਠੀ ਕੈਂਚੀ ਪਾ ਕੇ ਆਹ ਗੱਭਰੂ ਨੋਨਿਆਂ ਵਾਲੇ ਨੇ ਬਹਿ ਬਹਿ ਕਰਵਾ ਦਿੱਤੀ ਹੈ, ਆਪਣੇ ਆਪ ਤਾੜੀਆਂ ਵੱਜਦੀਆਂ। ਪਾਓ ਗੱਭਰੂਆ ਕਬੱਡੀ। ਦੀਪ ਫਸੀਆਂ ਪਿੰਡ ਵਾਲਾ ਰੋਡ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ। ਕੱਲ੍ਹ ਦਾ ਦਿਨ ਵਿਹਲੇ ਹੈ ਤੇ ਪਰਸੋਂ ਨੂੰ ਫੇਰ ਸਰਾਣੀ ਮਾੜ ਦੇ ਵਿੱਚ ਪੁੱਜ ਜਾਣਾ ਹੈ ਤੇ 25 ਤਰੀਕ ਹੋਣੀ ਹੈ ਮੋਹਣਪੁਰ ਦੇ ਵਿੱਚ ਵੱਡਾ ਮੇਲਾ ਹੋਣਾ ਤੇ 26 ਤਰੀਕ ਵੀ ਮੋਹਣਪੁਰ ਦੀ ਹੋਣੀ ਹੈ। ਵੱਡੇ ਸਤਿਕਾਰ ਨੇ। ਪੈਂਦੀ ਰੇਡ ਆਹ ਮੁੰਡਾ ਕਹਿੰਦੇ ਬਹਿ ਬਹਿ ਕਰਵਾ ਗਿਆ ਜੱਫਾ ਲਾ ਨਵੇਂ ਪਿੰਡ ਵਾਲੇ ਨੂੰ, ਆੜ ਕਹਿੰਦੇ ਬੱਲੇ ਬੱਲੇ ਕਰਵਾ ਦਿੱਤੀ ਹੈ। ਆ ਗਿਆ ਮੰਗਾ ਸਰਾਏ ਵਾਲਿਆ, ਉਹੀ ਆ ਗਿਆ, ਉਹੀ ਗੱਭਰੂ ਓਏ ਆ ਗਿਆ ਉਹੀ। ਜੇ ਫੜਿਆ ਗਿਆ ਤਾਂ ਗੱਲ ਟਿਕਾਣੇ ਲੱਗ ਜਾਣੀ ਹੈ। ਫਿਰ ਤਾੜੀਆਂ ਵੇਖੀ ਕਿੱਦਾਂ ਨੋਨਿਆਂ ਵਾਲੇ ਖਿੱਚ ਖਿੱਚ ਕੇ ਮਾਰਦੇ ਜਿਹੜੇ ਉਹ ਗੱਭਰੂ ਨੂੰ ਜਦੋਂ ਜੱਫਾ ਪੈ ਗਿਆ। ਪੈਂਦੀ ਰੇਡ ਪਰ ਇੱਕ ਨੰਬਰ ਤੇ ਟੱਚ ਬੁੱਧ ਸਿੰਘ ਜੀ ਰੈਫਰੀਸ਼ਿਪ ਨਿਭਾ ਰਹੇ ਹੈ ਤੇ ਸੋਹਣੇ ਫੈਸਲੇ ਸੁਣਾ ਦਿੱਤੇ ਹੈ। ਹਾਂਜੀ ਬਾਬਾ ਰਛਪਾਲ ਸਿੰਘ ਜੀ
ਦੱਸ, ਅਗਲੇ ਦੀ ਆਪਦੀ ਪਛਾਣ ਹੁੰਦੀ ਆ।
ਮਿਲਦੇ ਬਾਬਾ ਜੀ ਮੈਨੂੰ ਪਹਿਲੀਆਂ 'ਚ ਮਿਲ ਗਏ ਆ। ਬਾਬਾ ਰਛਪਾਲ ਸਿੰਘ ਜੀ ਬਨਾਲੇ ਵਾਲੇ ਵੱਡੇ ਸਤਿਕਾਰ ਨੇ, ਜਸ਼ਨ ਦੇ ਫਾਦਰ ਜੀ ਵੱਡੇ ਧੰਨਵਾਦ। ਬੜੀ ਵੱਡੀ ਗੱਲ ਹੁੰਦੀ ਹੈ ਜੇ ਪੁੱਤ ਕੋਈ ਵੀ ਬਾਪ ਪਲੇਅਰ ਬਣਾਉਣਾ ਚਾਹੁੰਦਾ ਤੇ ਨਾਲ ਆਪਣਾ ਵੀ ਜਿਹੜਾ ਸਰੀਰ ਉਹਨੂੰ ਵੀ ਬਣਾਉਣਾ ਪੈਂਦਾ। ਆਪ ਤੜਕੇ ਉੱਠਣਗੇ ਤਾਂ ਹੀ ਉਹਨੂੰ ਉਠਾ ਸਕਦੇ ਆ, ਫਿਰ ਹੀ ਜਾ ਕੇ ਜਿਹੜੇ ਗਰਾਊਂਡਾਂ ਤੱਕ ਪਲੇਅਰ ਭੇਜ ਸਕਦੇ ਆ। ਵੱਡੇ ਧੰਨਵਾਦ ਨੇ। ਆ ਵੀ ਸਾਰੇ ਘਰਾਂ ਦੇ ਬੱਚੇ, ਕੋਈ ਸਮਾਂ ਸੀ ਜਦੋਂ ਕਬੱਡੀ ਮਾਝੇ ਵਾਲੇ ਸਭ ਤੋਂ ਵੱਧ ਕਪੂਰਥਲਾ ਜ਼ਿਲ੍ਹਾ ਖੇਡਦਾ ਸੀ। ਅੱਜ ਮਾਣ ਵਾਲੀ ਗੱਲ ਹੈ, ਤਰਨਤਾਰਨ ਜ਼ਿਲ੍ਹਾ ਇੱਕ ਨੰਬਰ ਤੇ ਚੱਲਦਾ, ਭਾਵੇਂ ਵਰਲਡ ਦੇ ਵਿੱਚ ਤੁਸੀਂ ਕਬੱਡੀ ਦਾ ਜਿੱਥੇ ਮਰਜ਼ੀ ਇਤਿਹਾਸ ਚੱਕ ਕੇ ਵੇਖ ਲਓ, ਇੱਕ ਨੰਬਰ ਦੀ ਕਬੱਡੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖੇਡੀ ਜਾਂਦੀ ਹੈ। ਆ ਗੋਪੀ ਬਜਾ ਬਜਾ ਕਰਵਾ ਗਿਆ। ਕਿਹੜੇ ਪਾਸੇ ਜੱਫਾ ਫੁੱਲ ਸਾਹਿਬ ਦੱਸ ਦਿਓ।
ਸਾਂਭਣੀ ਚਾਹੀਦੀ, ਸਪੋਰਟਸ ਨਾਲ ਜੁੜਨਾ ਚਾਹੀਦਾ ਹੈ। ਬਨਾਰੇ ਵਾਲਾ ਜਸ਼ਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਚਾਰ ਨੇ ਨਵੇਂ ਪਿੰਡ ਵਾਲੇ, ਹੁਣ ਚਾਹਾਂ ਦੇ ਵਿੱਚੋਂ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਹੈ। ਉਹ ਗੱਲ ਸਮੇਂ ਦੀ, ਉਹ ਗੱਲ ਸਮੇਂ ਦੀ, ਹਟ ਜੋ ਪਾਸੇ। ਉਹ ਗੱਭਰੂ ਜਸ਼ਨ ਵਜਾ ਵਜਾ ਕਰਵਾ ਗਿਆ। ਕਬੱਡੀ ਪਾਉਣ ਦੇ ਲਈ ਕਾਲੀ ਫੇਰ ਆ ਗਿਆ, ਕਾਲੀ ਗੋਪੀ ਉਹ ਫੇਰ ਆ ਗਿਆ। ਕਾਲੀ ਨੂੰ ਮੁੜਕਾ ਵੀ ਬਾਹਲਾ ਆ ਗਿਆ, ਹੁਣ ਤਾਂ ਹੁਣ ਵੀ ਹੱਥ ਪੈਂਦੇ। ਪਰ ਅਲਗੋਂ ਕੋਠੀ ਵਾਲਾ ਕਹਿੰਦਾ ਅਸੀਂ ਤਾਂ ਪੱਕੀਆਂ ਕੰਧਾਂ 'ਚ ਕੰਨ ਲਾਰੇ ਯਾਰਦੇ ਆ। ਆਹ ਮੰਗਾ ਸਰਾਏ ਵਾਲਾ ਗੁਰਜੰਟ, ਇਹਦਾ 9 ਅਗਸਤ ਨੂੰ ਵੱਡਾ ਸਨਮਾਨ LED ਦੇ ਨਾਲ ਕੀਤਾ ਜਾਣਾ ਤੇ ਭਰਾ ਨੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਗੁਰਜੰਟ ਹੋਣੇ ਸਿੰਗਾਪੁਰ ਵਾਲੇ, ਉਹਨਾਂ ਵੱਲੋਂ ਮਾਣ ਸਤਿਕਾਰ ਬਖਸ਼ੇ ਜਾਣੇ ਆ। ਜਦੋਂ ਬੱਦਰੀ ਦੀ ਧਰਤੀ ਤੇ ਵੱਡਾ ਕਬੱਡੀ ਦਾ ਸ਼ੋਅ ਮੈਚ ਹੋਣਾ ਹੈ, ਇੱਕ ਪਾਸੇ ਫਰੰਦੀਪੁਰ ਖੇਡਣੀ ਹੈ ਤੇ ਦੂਸਰੇ ਪਾਸੇ ਦੇ ਟੀਮ ਹੈ ਤੇਜਾ ਸਿੰਘ ਵਾਲੇ ਗੋਪੀ ਹੋਣਾ ਦੇ ਤਕੜੀ ਟੀਮ ਦਾ ਮੁਕਾਬਲਾ ਹੋਣਾ ਹੈ। ਵੱਡੇ ਸਤਿਕਾਰ ਆਹ ਮੁੰਡਾ ਤੇ ਫੜਿਆ ਹੀ ਨਹੀਂ ਜਾਂਦਾ। ਆਹ ਕਹਿੰਦੇ ਮਗਰ ਟਰੈਕਟਰ ਤੇ ਬੈਠੇ ਜਥੇਦਾਰ ਸਾਹਿਬ ਉਹਦੀ, ਆਹ ਮੁੰਡਾ ਨਹੀਂ ਹੱਥ ਆਉਂਦਾ। ਪਤਾ ਨਹੀਂ ਯਾਰ ਕੀ ਕਿੰਨੇ ਇਕੱਠਾ ਕਰ ਦੇਣਾ ਪਤੰਦਰਾਂ ਨੇ, ਪਤਾ ਨਹੀਂ ਕਿੰਨੇ ਕਰ ਦੇਣਾ। ਆਹ ਕਰਤਾ ਇਕੱਠਾ ਨੋਨਿਆਂ ਵਾਲਿਓ, ਅਜੇ ਨਹੀਂ ਕੋਈ ਪਤਾ। ਆਹ ਗੱਲ ਹੁੰਦੀ, ਅਜੇ ਨਹੀਂ ਕੋਈ ਪਤਾ। ਅਜੇ ਤਾਂ ਐਂਡ ਤੱਕ ਜਿੰਨਾ ਚਿਰ 30 ਸਕਿੰਟ ਨਹੀਂ ਹੁੰਦੇ ਬੁੱਧ ਸਿਆ, ਉਹਨਾਂ ਚਿਰ ਨਹੀਂ ਪਤਾ। ਵੱਡੇ ਮਾਣ ਸਨਮਾਨ ਮੋਟਰਸਾਈਕਲਾਂ ਦੇ ਨਾਲ ਹੋ ਰਿਹਾ ਠੱਠੀਆਂ ਪਿੰਡ ਦੇ ਵਿੱਚ। 23 ਫਰਵਰੀ ਨੂੰ ਵੱਡਾ ਮੇਲਾ ਬਾਬਾ ਕਾਹਨ ਸਿੰਘ ਜੀ ਦਾ ਹੁੰਦਾ ਤੁਹਾਡੇ ਇਲਾਕੇ ਦੇ ਵਿੱਚ। ਆਹ ਖਲੋਤਾ ਅੰਮ੍ਰਿਤ ਠੱਠੀਆਂ ਵਾਲਾ ਤੇ ਦੀਪ ਠੱਠੀਆਂ ਵਾਲਾ, ਇਹਨਾਂ ਦਾ ਸਰਵਨ ਹੁੰਦਰ ਤੇ ਗੁਰਲਾਲ ਸੋਲੀਆ ਵਾਲੇ ਵੱਲੋਂ ਦੋਵਾਂ ਦਾ ਮੋਟਰਸਾਈਕਲਾਂ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਵੱਡੇ ਸਤਿਕਾਰ ਨੇ ਇਹਨਾਂ ਪਲੇਅਰਾਂ ਦੇ, ਕਿਉਂਕਿ ਮਾਣ ਸਤਿਕਾਰ ਹੁੰਦੇ ਆ। ਪੈਂਦੀ ਰੇਡ 400 ਟਾਪਰਾਂ ਦੇ ਵਿੱਚ ਨਵੇਂ ਪਿੰਡ ਵਾਲੇ ਨੇ ਟੋਪੇ ਗਿੱਟਿਆਂ ਵਿੱਚ ਟੋਪੀ ਵਾਲੇ ਕਿੱਲ। ਆਹ ਨਵੇਂ ਪਿੰਡ ਵਾਲੇ ਨੇ ਟੋਪੇ ਗਿੱਟਿਆਂ ਵਿੱਚ ਟੋਪੀ ਵਾਲੇ ਕਿੱਲ ਲਾ ਤਕੜਾ ਗੱਭਰੂ ਨੇ ਜੱਫਾ ਗਾਜਾ ਗਾਜਾ ਕਰਵਾ ਦਿੱਤੀ ਹੈ। ਪਾਓ ਗੱਭਰੂਆ ਕਬੱਡੀ। ਮੈਂ ਵੱਡਾ ਧੰਨਵਾਦ ਕਰਦਾ ਹਾਂ ਧੰਨੇ ਪੱਟੀ ਵਾਲੇ ਦਾ, ਜਿਹਨੇ ਜ਼ਿੰਮੇਵਾਰੀ ਸਾਂਭੀ ਤੇ ਤਗੜੀ ਛਿੰਝ ਕਰਵਾ ਦਿੱਤੀ ਹੈ ਤੇ ਨੋਨੇ ਪਿੰਡ ਦੇ ਵਿੱਚ। ਪੱਟੀ ਵਾਲਾ ਜੱਸਾ ਵੀ ਆਇਆ ਹੈ, ਪੱਟੀ ਵਾਲੇ ਜੱਸੇ ਦਾ ਵੀ ਸਤਿਕਾਰ। ਆ ਢੋਟੀਆਂ ਪਿੰਡ ਦਾ ਲਾਡਾ, ਇਹ ਪੁਰਾਣਾ ਪਾਪੀ ਹੈ, ਇਹ ਮੋਟਰਸਾਈਕਲ ਦੇ ਨਾਲ ਮਾਨਿਆ ਸਨਮਾਨਿਆ ਹੋਇਆ, ਅੱਜ ਇਹ ਵੀ ਘੇਰ ਦੇ ਵਿੱਚ ਲੱਗਿਆ ਹੋਇਆ ਤੇ ਵੱਡੇ ਮਾਣ ਸਤਿਕਾਰ ਆਹ ਪਲੇਅਰਾਂ ਦੇ ਨਾਲ ਨੇ ਕਿ ਪੁੱਜੇ ਹੋਏ ਪਲੇਅਰ ਸਾਰੇ ਵੱਡੇ ਸਤਿਕਾਰ। ਪੈਂਦੀ ਰੇਡ, ਪਾਲਾ ਕਬੱਡੀ ਪਾ ਰਿਹਾ, ਪਾਲਿਆ ਪਾਲਿਆ ਪਾਲਿਆ। ਐਦਾਂ ਹੁੰਦੀ ਮਲੇਸ਼ੀਆ ਦੇ ਵਿੱਚ ਪਾਲੇ ਵਾਸਤੇ ਤਾੜੀਆਂ ਵੱਜਦੀਆਂ ਸੀ ਜਦੋਂ ਮੈਚ ਹੁੰਦੇ ਨਾ 16 ਤਰੀਕ 13 ਤੋਂ 16 ਤੱਕ ਮਲੇਸ਼ੀਆ ਦੇ ਵਿੱਚ ਹੋਏ ਆ। ਮੈਂ ਵੀ ਬੋਲਣ ਜਾਣਾ ਸੀ ਪਾਲਿਆ, ਪਰ ਪਾਸਪੋਰਟ ਦੇ ਥੋੜੀ ਜਿਹੀ ਕੰਪਲੇਂਟ ਪਾਤੀ, ਇਸ ਕਰਕੇ ਬੂਟਾ ਬਾਈ ਚਲੇ ਗਿਆ। ਫਿਰ ਆਪਣਾ ਨੰਬਰ ਜਿਹੜਾ ਹੁਣ ਫਿਰ ਨਵੰਬਰ ਮਹੀਨੇ ਦੇ ਵਿੱਚ ਮਲੇਸ਼ੀਆ ਦੀ ਧਰਤੀ ਤੇ ਬੋਲ ਬੋਲਾਂਗੇ, ਕਿਉਂਕਿ ਭਰਾਵਾਂ ਵੱਲੋਂ ਪ੍ਰਮੋਟ ਨੇ। ਪਹਿਲੀਆਂ ਦੇ ਤੌਰ ਤੇ ਆਪਣਾ ਨੰਬਰ ਲੱਗਾ ਸੀ, ਪਾਸਪੋਰਟ ਦੇ ਵਿੱਚ ਕੋਈ ਰੋਕ ਟੋਕ ਪੈ ਗਈ। ਇਹ ਆਪਣਾ ਦੇਸ਼ ਨਹੀਂ ਜਿੱਥੇ ਆਪਾਂ ਮਰਜ਼ੀ ਜਾ ਸਕਦੇ ਹਾਂ। ਬਾਹਰਲੇ ਮੁਲਕ ਦੇ ਵਿੱਚ ਜਾਵਾਂਗੇ ਤਾਂ ਪਹਿਲਾਂ ਪਾਸਪੋਰਟ ਚੰਗਾ ਹੋਵੇ, ਫਿਰ ਹੀ ਚੜ ਸਕਦੇ ਆ। ਪੈਂਦੀ ਰੇਡ ਜਸ਼ਨ ਦੀ ਭੱਜਦਾ ਨਹੀਂ ਭੱਜ ਕੇ ਬਾਅਦ ਮਿੱਤਰੋ ਕਿ ਰਾਜਾ ਖੇਲਾ ਗੱਲ ਕਰੇ ਲੱਖ ਲੱਖ ਦੀ। ਅੱਜ ਧੁੰਮ ਪੈ ਗਈ ਮੇਲਿਆਂ ਦੇ, ਉਹ ਕਬੱਡੀ ਕੱਪ ਦੀ ਲਾਡਿਆ ਪਤੰਦਰਾ ਭੋਲੀਆਂ ਭੋਲੀਆਂ ਮਾਰਿਆ ਕਰ ਨਵੇਂ ਮੁੰਡਿਆ।
ਉਹ ਵੀ ਤਗੜਾ ਖਿਲਾੜੀ
ਚੰਦਰਾ ਅੱਜ ਕੱਲ੍ਹ ਗੋਪੀ ਗੁੱਸਾ ਕਰ ਜਾਂਦੇ ਸਾਰੇ, ਕੋਈ ਗੱਲ ਨਹੀਂ, ਘੱਟ ਹੀ ਮਾਰਿਆ ਕਰ ਗੁੱਸਾ, ਬਾਹਲੀ ਛੇਤੀ ਨਵੀਂ ਪੀੜ੍ਹੀ ਰੋਕਦਾ ਹੈ, ਕਿਉਂਕਿ ਮੋਬਾਈਲ ਨੇ ਗੁੱਸਾ ਜਿਹੜਾ ਅੰਦਰਲਾ ਉਹ ਚੂਸ ਕੇ ਅੱਜ ਕੱਲ੍ਹ ਐਨ ਕਹਿੰਦੇ ਗੰਨੇ ਵਾਂਗੂ ਚੂਸ ਕੇ ਤੇ ਜਿਹੜਾ ਗੁੱਸਾ ਦਿਮਾਗ ਦੇ ਵਿੱਚ ਭਰ ਦਿੱਤਾ।
ਪਿੱਛੇ ਕਰ ਕੈਮਰਾ ਭਰਾ, ਪਿੱਛੇ
ਪਾਲਾ ਸਾਂਗਣੇ ਪਿੰਡ ਵਾਲਾ ਸੋਹਣਾ ਪੈਸਰ ਦਿਲਬਾਗ ਹੋ ਦੀ ਬਾਵਾ ਸਟੂਡੀਓ ਵਾਲਿਆਂ ਦੀ। ਮੇਰੀ ਬੇਨਤੀ ਹੈ ਨਵੇਂ ਮੁੰਡਿਆਂ ਨੂੰ ਕਰ ਲਿਓ ਨੋਟ, ਆਹ ਕਲੋਪਾ ਦਿਲਬਾਗ ਹੁੰਦਰ ਹੋਣੇ, ਉਹਨਾਂ ਦੀ ਵੈਬਸਾਈਟ ਲੱਗੀ ਹੋਈ ਆ। ਇਸ ਇਲਾਕੇ ਦੇ ਵਿੱਚ ਮੈਚ ਹੋਣ, ਇਹ ਭਰਾ YouTube ਤੇ ਮੈਚ ਦਿਖਾਉਂਦੇ ਆ। ਪੈਂਦੀ ਰੋਡ ਧੋਤੀਆਂ ਵਾਲੇ ਨੂੰ ਟੱਕਰ ਦੀ ਕੋਸ਼ਿਸ਼ ਤੇ ਸੋਹਣਾ ਪੈੜ ਗੱਭਰੂ ਨੇ ਜੋੜ ਦਿੱਤਾ ਤੇ ਛੋਟੇ ਰਨ ਵਿੱਚ ਹੀ ਚੂਰ ਜਦੋਂ ਬਹੁਤੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ।
ਚੋਰਾ ਹੱਥ ਨਹੀਂ ਲਾਉਣ ਤਾਂ ਉਹ ਨਿਕਲੇ ਨੇ।
ਸਰਹਾਲੀ ਮੰਡ ਦੀ ਧਰਤੀ ਤੇ ਗੁੱਲੂ 24 ਤਰੀਕ ਹੋ ਰਹੀ ਹੈ ਮੇਰੇ ਹਿਸਾਬ ਨਾਲ, 24 ਆ ਪਰਸੋਂ ਦਾ ਦਿਨ। ਪ੍ਰੇਮਾ ਸਰਹਾਲੀ ਮੰਡ ਦੇ ਵਿੱਚ ਆਪਾਂ ਗੱਜਣਾ, ਵੱਡੇ ਮੁਕਾਬਲੇ ਹੋਣੇ ਆ। ਵੱਡੇ ਸਤਿਕਾਰ ਨੇ ਦਿਲਬਾਗ ਹੁੰਦਲ ਤੇ ਬਾਬਾ ਸਟੂਡੀਓ ਵਾਲੇ, ਵੱਡਾ ਮਾਣ ਸਤਿਕਾਰ ਭਰਾ ਮੇਰੇ ਵਾਸਤੇ ਹਮੇਸ਼ਾ ਕਰਦੇ ਆ। ਤੁਸੀਂ ਰਹਿਣ ਦਿਆ ਕਰੋ ਯਾਰ, ਸਾਡੀਆਂ ਫੋਟੋਆਂ ਵੱਧ ਖਿੱਚਿਆ ਕਰੋ ਦਿਲਬਾਗ, ਕੋਈ ਗੱਲ ਨਹੀਂ, ਤੁਹਾਡੇ ਹੀ ਆ ਮਾਣ ਸਤਿਕਾਰ। ਵੱਡੇ ਧੰਨਵਾਦ ਹੈ ਸਰਦਾਰ ਦਿਲਬਾਗ ਸਿੰਘ ਜੀ ਹੁੰਦਲ ਸਾਹਿਬ ਤੇ ਬਾਬਾ ਸਟੂਡੀਓ ਵਾਲਿਆਂ ਦੇ। ਪੈਂਦੀ ਰੋਡ ਮੋਢਿਆਂ ਵਾਲਾ ਡੱਕ, ਮੋਢਿਆਂ ਵਾਲਾ ਡੱਕ ਨੂੰ, ਉਹ ਡੱਕ ਨੂੰ, ਉਹ ਡੱਕ ਨਵੇਂ ਪਿੰਡ ਵਾਲੇ ਕਾਲੇ ਕੋਚ ਦੇ ਚੰਦੇ ਹੋਇਆ, ਉਹ ਕਾਲੇ ਕੋਚ ਦੇ ਚੰਦੇ ਹੋਇਆ ਕਿ ਚੰਗੇ ਉਸਤਾਦ ਦੇ ਚੰਦੇ ਬੰਨਿਆ ਕਿੱਥੇ ਢੈਂਦੇ ਆ ਕਿ ਸਿੰਘ ਸ਼ੇਰ ਤੇ ਬਾਜ ਕਦੋਂ ਗੁਲਾਮੀ ਸਿੰਘ। ਇੱਕ ਇੱਕ ਕਬੱਡੀ ਬਾਕੀ ਆ। ਮੈਂ ਫੇਰ ਤੋਂ ਧੰਨਵਾਦ ਕਰਦਾ ਹਾਂ ਸਾਰੇ ਨਗਰ ਦਾ, ਸਾਰੇ ਸਾਡੇ ਵੀਰਾਂ ਦਾ, ਸਾਰੇ ਸੇਵਾਦਾਰ ਜਿਨ੍ਹਾਂ ਨੇ ਪੀਰਾਂ ਦੇ ਦਰਬਾਰ ਤੋਂ ਸੇਵਾ ਨਿਭਾਈ, ਪੀਰਾਂ ਦੇ ਦਰਬਾਰ ਤੋਂ ਕਰਵਾਇਆ। ਤੇ ਵੱਡੀ ਜਿਹੜੀ ਛਿੰਝ ਹੈ ਤੇ ਸਾਡੇ ਭਾਨੇ ਬੱਬੀ ਦੇ ਸਾਰੀ ਜ਼ਿੰਮੇਵਾਰੀ ਜਿਹੜੀ ਸਾਰੇ ਪਲੇਅਰਾਂ ਦੀ ਹੈ, ਉੱਥੋਂ ਤੱਕ ਆਉਂਦੇ ਪਲੇਅਰ ਦਾ ਵੱਡੇ ਸਤਿਕਾਰ। ਇੱਕ ਕਬੱਡੀ ਬਾਕੀ ਆ, ਜਸ਼ਨ ਬਟਾਲੇ ਵਾਲਾ ਉਹ ਪਾ ਕੇ ਮੁੜ ਗਿਆ ਤੇ ਲਾਗਿਆ ਆ ਗਿਆ ਕਾਲੀ, ਆ ਗਿਆ ਕਾਲੀ, ਆ ਗਿਆ ਕਾਲੀ। ਹੁਣ ਕਾਲੀ ਨੂੰ ਕਾਲੀ ਟੱਕਰੀ ਤਾਂ ਗੱਲ ਫਿਰ ਬਣਦੀ ਹੈ। ਲੱਗ ਲੱਗ ਪਾਲਿਆ, ਜੇ ਰੋਕਿਆ ਤਾਂ ਪਾਲੇ ਨੇ ਰੋਕਣਾ, ਜੇ ਰੋਕਿਆ ਤਾਂ ਪਾਲੇ ਰੋਕਣਾ, ਜੇ ਰੋਕਿਆ ਤਾਂ ਪਾਲੇ ਰੋਕਣਾ, ਜੇ ਰੋਕਿਆ ਤਾਂ ਪਾਲੇ ਰੋਕਣਾ। ਜਾਂਦੇ ਜਾਂਦੇ ਤਾੜੀਆਂ ਖੁੱਲ ਕੇ ਮਾਰਦੇ ਨੋਨਿਆਂ ਵਾਲੇ। ਮੈਂ ਵੀ ਸੋਹਣਾ ਹੋਇਆ। ਵੱਡੇ ਸਤਿਕਾਰ ਨੇ, ਮੈਂ ਫਿਰ ਤੋਂ ਧੰਨਵਾਦ ਕਰਦਾ ਹਾਂ। ਬੋਲੇ ਸੋਹਣਾ।
ਉੱਥੇ ਲੈ ਜਾ ਲਾਗੇ।
ਤੇ ਤੁਹਾਡੇ ਨਗਰ ਵਾਸਤੇ ਇੱਕ ਚੜ੍ਹਦੀ ਕਲਾ ਵਾਲਾ ਜੈਕਾਰਾ ਹੈ। ਸਤਿਕਾਰ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਗਲਤ ਕੰਮਾਂ ਦੇ ਵਿੱਚ ਪੈ ਗਏ ਹੈ, ਪਾਤਸ਼ਾਹ ਕਿਰਪਾ ਕਰੇ ਉਹ ਵੀ ਚੰਗੇ ਪਾਸੇ ਆ ਜਾਣ।
ਛੱਡ ਦੇ ਓਏ ਓਏ।
31 ਪੁਆਇੰਟ ਨੇ ਨਵੇਂ ਪਿੰਡ ਦੇ ਤੇ ਨੋਟਾਂ ਦੀ ਟੀਮ ਜੇਤੂ ਰਹੀ ਹੈ। 32.5 ਪੁਆਇੰਟ ਦੇ, ਤਾੜੀਆਂ ਫੁੱਟ ਕੇ ਮਾਰਦੇ ਨੋਟਾਂ ਵਾਸਤੇ।
ਕਿਹੜਾ ਚੈਨਲ ਆ?
ਵਧੀਆ ਮੈਚ ਹੋਇਆ, ਵੱਡੇ ਸਤਿਕਾਰ ਨੇ, ਧੰਨਵਾਦ ਹੈ ਸਾਰੇ ਨਗਰ ਦਾ, ਸਾਊਂਡ ਵਾਲੇ ਵੀਰ ਦਾ
ਬਾਬਾ ਰਿਕਾਰਡਿੰਗ।
ਘੁਮਾਈ ਜਾ ਸਰ।
ਜਿਹਨੇ ਆਹ ਸੇਵਾ ਸਾਂਭੀ ਹੈ। ਮੈਂ ਸਾਰਿਆਂ ਦਾ ਫੇਰ ਤੋਂ ਵੱਡਾ ਧੰਨਵਾਦ ਕਰਦਾ। ਬੁਲਾਈਏ ਹੁਣ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਬੱਲੇ ਮੁੰਡਿਆ, ਉਹ ਬੱਲੇ।
ਰੱਖਿਓ ਪ੍ਰਧਾਨ ਜੀ, ਪ੍ਰਧਾਨ ਜੀ ਇੱਧਰ ਰੱਖਿਓ। ਦੇਖਿਓ ਭਾਈ, ਵੀਰੇ ਵੀਰੇ ਪਿੱਛੇ। ਹਲੋ ਵੀਰ, ਮਾੜਾ ਪਿੱਛੇ ਹੋ।